ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ ਤੇ ਤੁਸੀਂ ਵੇਖ ਰਹੇ ਹੋ Rozana Spokesman ਟੀਵੀ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਹੋਏਗੀ AI ਨੂੰ ਲੈ ਕੇ, ਕਿਉਂਕਿ AI ਬਾਰੇ ਤਾਂ ਸਾਰੇ ਜਾਣਦੇ ਨੇ, ਪਰ ਕਿੰਨਾ ਕੁ ਜਾਣਦੇ ਨੇ ਜਾਂ ਕਿਸ ਤਰੀਕੇ ਦਾ ਸਮਾਜ ਦੇ ਵਿੱਚ ਇਸ ਨੂੰ ਲੈ ਕੇ ਹਊਆ ਬਣਿਆ ਹੋਇਆ ਹੈ, ਸਮਾਜ ਦੇ ਲੋਕ ਕੀ ਸੋਚਦੇ ਨੇ ਤੇ ਇੰਟਰਨੈਸ਼ਨਲ ਪੱਧਰ ਤੇ ਇਸ ਬਾਰੇ ਕਿਹੜੀਆਂ-ਕਿਹੜੀਆਂ ਗੱਲਾਂ ਹੋ ਰਹੀਆਂ ਨੇ, ਕਿਵੇਂ ਦੀਆਂ ਮੀਟਿੰਗਸ ਹੋ ਰਹੀਆਂ ਨੇ। ਸੋ ਸਾਰਿਆਂ ਬਾਰੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਹੋਵੇਗੀ, ਕਿਉਂਕਿ ਛੋਟੀ
जब सरकार गरीब के साथ खड़ी हो तो हर सुबह में जगती है एक नई उम्मीद, एक नया भरोसा।
हमने गरीबों के उत्थान के लिए न केवल योजनाएं चलाई, बल्कि यह भी सुनिश्चित किया है कि वे धरातल पर उतरें। अब गरीब परिवारों को अपनी बेटियों की शादी की चिंता नहीं करनी पड़ती है। उन्हें मुख्यमंत्री विवाह शगुन योजना के तहत 71,000 रुपए तक शगुन राशि दी जा रही है। गरीब महिलाओं को रसोई के धुएं और महंगाई से राहत देने के लिए हम हर महीने केवल 500 रुपए में गैस सिलेंडर दे रहे हैं।
मुख्यमंत्री ग्रामीण आवास योजना से अब हर गरीब के सिर पर छत है और मुफ्त प्लॉट से मिला है जीने का सम्मान।
मुझे मुख्यमंत्री आवास योजना से घर और स्वच्छ भारत मिशन ग्रामीण से शौचालय का लाभ मिला है।
पीएम सूर्यघर मुफ्त बिजली योजना से खेतों और घरों में मुफ्त बिजली पहुंच रही है। अब किसान भी आत्मनिर्भर और बच्चे भी रोशन भविष्य की ओर। जब गरीब को इलाज का बोझ न उठाना पड़े और बुजुर्गों को मिले 5 लाख रुपए तक का मुफ्त उपचार, तभी तो हर चेहरे पर लौटती है मुस्कान। गरीब की खुशहाली ही हरियाणा की असली पहचान है। जब हर चेहरे पर मुस्कान हो, तभी पूरा होता है सशक्त हरियाणा का सपना।
ਸੋਚ ਤੋਂ ਲੈ ਕੇ ਵੱਡੀ ਸੋਚ ਤੱਕ ਪਹੁੰਚਣਾ ਬੇਹੱਦ ਜ਼ਰੂਰੀ ਹੁੰਦਾ ਹੈ। ਸਾਡੇ ਸਮਾਜ ਦੇ ਲੋਕਾਂ ਨੂੰ ਇਹ ਦੱਸਣਾ ਜ਼ਰੂਰੀ ਹੁੰਦਾ ਹੈ ਕਿ ਜਿਨ੍ਹਾਂ ਦੇ ਲਈ ਕਈ ਵਾਰੀ ਅਸੀਂ ਬਹੁਤ ਜ਼ਿਆਦਾ ਨਕਾਰਾਤਮਕਤਾ ਪਾਲ ਲੈਂਦੇ ਆ, ਪਰ ਉਹ ਚੀਜ਼ਾਂ ਸਾਡੇ ਲਈ ਸਕਾਰਾਤਮਕ ਵੀ ਹੋ ਸਕਦੀਆਂ ਨੇ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜਨਗੇ ਤਰੁਣ ਮਲਹੋਤਰਾ, ਜਿਹੜੇ ਕਿ ਸਾਈਬਰ ਮਾਮਲਿਆਂ ਦੇ ਮਾਹਿਰ ਨੇ, ਤੇ ਨਾਲ ਹੀ ਕੁਲਬੀਰ ਸਿੰਘ, ਜਿਹੜੇ ਕਿ AI expert ਨੇ। ਸੋ ਆਪਾਂ ਇਹਨਾਂ ਦਾ ਸਵਾਗਤ ਕਰਾਂਗੇ। ਦੋਵੇਂ ਜਾਣੇ ਸਾਡੇ ਨਾਲ ਜੁੜਨਗੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਦੋਵਾਂ ਦਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਜੀ ਤਰੁਣ ਜੀ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ ਜੀ। ਕੀ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ? ਮੈਨੂੰ ਲੱਗਦਾ ਕਿ ਤੁਹਾਡਾ ਨਾ ਮਾਈਕ ਜਿਹੜਾ ਮਿਊਟ ਹੈ, ਤਾਂ ਇਹਨੂੰ ਪਲੀਜ਼ ਔਨ ਕਰੋ ਤਾਂ ਕਿ ਆਪਣੀ ਗੱਲਬਾਤ ਪ੍ਰੋਪਰ ਹੋ ਸਕੇ।
ਸੋ ਜਦ ਤੱਕ ਆਪਾਂ ਇਹ ਸੈਟਿੰਗ ਕਰਦੇ ਨੇ, ਤਦ ਤੱਕ ਆਪਾਂ ਆਪਣੀ ਗੱਲਬਾਤ ਰੱਖਦੇ ਹਾਂ, ਕਿਉਂਕਿ ਅੱਜ ਜਿਹੜੀਆਂ ਅਖਬਾਰਾਂ ਦੇ ਵਿੱਚ ਰਿਪੋਰਟਸ ਛਪੀਆਂ ਨੇ, ਉਹਨਾਂ ਦੇ ਅਕੋਰਡਿੰਗ ਇਹ ਹੈ ਕਿ UN ਜਿਹੜਾ ਜਨਰਲ ਅਸੈਂਬਲੀ ਹੈ, ਉਸ ਦੇ ਵਿੱਚ 40 ਮੈਂਬਰੀ ਇੱਕ ਪੈਨਲ ਤਿਆਰ ਕੀਤਾ ਗਿਆ, ਇੱਕ ਕਮੇਟੀ ਬਣਾਈ ਗਈ ਹੈ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਵੀ ਕਮੇਟੀ ਬਣਾਈ ਗਈ ਹੈ, ਜਿਸ ਦੇ ਵਿੱਚ ਆਪਾਂ ਜੇ ਗੱਲ ਕੀਤੀ ਜਾਵੇ ਤਾਂ 193 ਮੁਲਕ ਲਏ ਗਏ। 193 ਮੁਲਕਾਂ ਦੇ ਵਿੱਚੋਂ 117 ਮੁਲਕਾਂ ਨੇ ਉਸ ਦੇ ਲਈ ਹਾਮੀ ਭਰੀ ਹੈ ਤੇ ਦੋ ਉਹ ਮੁਲਕ ਨੇ ਜਿਨ੍ਹਾਂ ਨੇ ਇਸ ਨੂੰ ਗੈਰ ਵਾਜਿਬ ਦੱਸਿਆ, ਜਿਨ੍ਹਾਂ ਦੇ ਵਿੱਚ ਇੱਕ ਅਮਰੀਕਾ ਵੀ ਹੈ। ਪਰ ਗੱਲਬਾਤ ਤੇ ਪੂਰੀ ਕਹਾਣੀ ਕੀ ਹੈ, ਉਹ ਇਹ ਹੈ ਕਿ ਇਹ ਜਿਹੜੇ 117 ਨੇ ਜਿਨ੍ਹਾਂ ਨੇ VOTING ਕੀਤੀ ਹੈ ਹਾਂ ਪੱਖੀ, ਤਾਂ ਉਹ ਕਹਿੰਦੇ ਨੇ ਕਿ AI ਹੈ ਜਿਹੜਾ, ਉਸ ਨੂੰ ਇੱਕ ਵਾਰੀ ਆਪਾਂ ਵੇਖ ਲੈਂਦੇ ਹਾਂ ਕਿ ਕਿਸ ਹਿਸਾਬ ਦੇ ਨਾਲ ਇਹ ਕੰਮ ਕਰਦਾ ਹੈ, ਵਿਕਸਿਤ ਦੇਸ਼ਾਂ ਦੇ ਵਿੱਚ ਕਿਵੇਂ ਕੰਮ ਕਰੇਗਾ, ਕਿਉਂਕਿ ਹਰ ਇੱਕ ਚੀਜ਼ ਬਾਰੇ ਜਾਣਨਾ ਬਹੁਤ ਜ਼ਰੂਰੀ ਹੁੰਦਾ ਹੈ। ਸੋ ਆਪਾਂ ਕੁਲਬੀਰ ਜੀ ਕੋਲ ਜਾਵਾਂਗੇ, ਕਿਉਂਕਿ ਇਹ AI expert ਨੇ, ਬਹੁਤ ਸਾਰੀ ਇਨਫੋਰਮੇਸ਼ਨ ਇਹਨਾਂ ਕੋਲ ਹੈ, ਤਾਂ ਆਪਾਂ ਜਾਵਾਂਗੇ। ਸਭ ਤੋਂ ਪਹਿਲਾਂ ਤਾਂ ਕੁਲਬੀਰ ਜੀ, ਮੈਂ ਤੁਹਾਡੇ ਵੱਲ ਆਵਾਂਗੀ ਕਿ ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਖੁੱਲ੍ਹ ਕੇ ਦੱਸਿਆ ਜਾਵੇ ਵੀ AI ਆਖਿਰਕਾਰ ਕੀ ਹੈ।
AI artificial intelligence, ਜਿੱਦਾਂ ਫੁੱਲ ਫਾਰਮ ਤਾਂ ਸਾਰਿਆਂ ਨੂੰ ਪਤਾ ਹੋਣਾ, ਬਟ AI actual ਦੇ ਵਿੱਚ ਤਾਂ ਵਰਕਿੰਗ ਦੇ ਵਿੱਚ ਚੱਲ ਰਹੀ ਫਰੋਮ 90s, even ਉਸ ਤੋਂ ਪਹਿਲਾਂ ਦੀ ਵੀ। ਬਟ ਹੁਣ ਜਾ ਕੇ 2017-18 ਦੇ ਵਿੱਚ ਜਾ ਕੇ ਗੂਗਲ ਨੇ ਇੱਕ ਇਨਵੈਂਟ ਕੀਤਾ ਜਿਹਨੂੰ ਟਰਾਂਸਫਾਰਮਰਸ ਕਹਿੰਦੇ ਆ, ਇੱਕ ਮੈਕੈਨਿਜ਼ਮ ਇਨਵੈਂਟ ਕੀਤਾ ਜਿਹਦੇ ਨਾਲ ਨਿਊਰਲ ਨੈਟਵਰਕ ਕ੍ਰੀਏਟ ਕੀਤਾ ਜਾ ਸਕਦਾ ਤਾਂ ਕਿ AI, ਇੱਕ ਕੰਪਿਊਟਰ ਵੀ ਇਨਸਾਨ ਵਾਂਗੂ ਸੋਚ ਸਕੇ।
ਜੀ ਜੀ
ਆਪਾਂ ਸਾਰਿਆਂ ਨੂੰ ਪਤਾ ਕਿ ਇਨਸਾਨ ਕਿੱਦਾਂ ਮਤਲਬ ਆਪਣੇ ਦਿਮਾਗ ਦੇ ਵਿੱਚ ਨਿਊਰੋਨਸ ਹੁੰਦੇ ਆ ਐਂਡ how ਇਹ ਸਾਰੇ ਇੱਕ ਦੂਜੇ ਨਾਲ ਕਿੱਦਾਂ ਕਨੈਕਟ ਹੋ ਕੇ ਇੱਕ ਵੱਡਾ ਕਲਸਟਰ ਬਣਾਉਂਦੇ।
ਜੀ ਜੀ
ਸੋ ਉਹ ਜੋ ਸਿਸਟਮ ਗੂਗਲ ਨੇ ਇਨਵੈਂਟ ਕੀਤਾ 2016-17 ਦੇ ਵਿੱਚ, ਉਹਨੂੰ ਲੈ ਕੇ 2022 ਦੇ ਵਿੱਚ ਓਪਨ AI ਨੇ ਲਾਂਚ ਕੀਤਾ ਆਪਣਾ ਚੈਟ GPT, ਜਿਹਨੂੰ ਦੇਖ ਕੇ ਰਾਤੋਂ ਰਾਤ ਸਾਰੇ ਹੈਰਾਨ ਹੋ ਗਏ ਸੀ। ਸੋ AI basically ਤਾਂ ਇਹ ਇੱਕ ਕੰਪਿਊਟਰ ਦੇ ਸੋਚਣ ਦਾ ਤਰੀਕਾ ਹੈ। ਤੁਸੀਂ ਕਹਿ ਸਕਦੇ, ਤੁਹਾਡੇ ਸਾਰਿਆਂ ਦੇ ਫੋਨ ਤੇ ਤੁਸੀਂ ਦੇਖਿਆ ਹੋਣਾ ਆਟੋ ਕੰਪਲੀਟ ਹੁੰਦਾ। ਜਦੋਂ ਆਪਾਂ ਕੁਝ ਲਿਖਣਾ ਚਾਹੁੰਦੇ ਹਾਂ ਤਾਂ ਟਾਈਪ ਕਰਦੇ ਹਾਂ ਤਾਂ ਉਹ ਵਰਡ ਪੂਰਾ ਕੰਪਲੀਟ ਕਰਨ ਦੀ ਕੋਸ਼ਿਸ਼ ਕਰਦਾ,
ਆਪਣੇ ਆਪ ਆ ਜਾਂਦਾ ਹੈ।
ਆਪਣੇ ਆਪ ਆ ਜਾਂਦਾ। ਉਹ ਜਿਹੜਾ ਆਪਣੇ ਆਪ ਵਰਡ ਆ ਜਾਂਦਾ, ਉਹਨੂੰ ਆਪਾਂ ਸਿੰਪਲ ਆਟੋ ਕੰਪਲੀਟ ਕਹਿ ਦਿੰਦੇ, because ਉਹ ਤੁਹਾਡੇ ਮਸ਼ੀਨ ਬੇਸ ਚੱਲਦਾ। ਤੇ ਜਿਹੜਾ ਤੁਹਾਡਾ ਚੈਟ GPT ਆ, ਤੁਸੀਂ ਇਹ ਸਮਝੋ ਕਿ that is auto complete on steroids। ਤੇ ਉਹ ਬਹੁਤ ਵੱਡੇ ਪੱਧਰ ਤੇ ਉਹਦੇ ਵਿੱਚ ਪਿੱਛੇ ਸਾਰਿਆਂ ਨੂੰ ਪਤਾ ਡੇਟਾ ਸੈਂਟਰ ਲੱਗੇ ਆ, ਸਾਰਾ ਕੁਝ ਮਤਲਬ ਕੰਪਿਊਟ ਹੁੰਦਾ ਉਹਦੇ ਵਿੱਚ, ਡੇਟਾ ਦੀ ਉਹਦੀ ਨੌਲੇਜ ਬਹੁਤ ਵੱਡੀ ਹੈ। ਉਹਦੇ ਕਰਕੇ ਉਹ ਫਿਰ ਆਪਾਂ ਨੂੰ ਇਦਾਂ ਫੀਲ ਹੁੰਦਾ ਕਿ ਉਹ ਇਨਸਾਨਾਂ ਵਾਂਗੂ ਸੋਚਦਾ।
ਹੂੰ ਹੂੰ
ਐਕਚੁਅਲ ਦੇ ਵਿੱਚ ਹੈ ਤਾਂ ਇਹ ਕੰਪਿਊਟੇਸ਼ਨਲ ਸਿਸਟਮ ਹੈ।
ਜੀ।
ਤੇ ਕੁਲਬੀਰ ਜੀ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿ ਆਮ ਲੋਕ ਕਹਿੰਦੇ ਨੇ ਕਿ ਇਸ ਦੇ ਨੁਕਸਾਨ ਬਹੁਤ ਜ਼ਿਆਦਾ ਨੇ, ਹਨਾ? ਕਿਉਂਕਿ ਪਿਛਲੇ ਜੇ ਸਮੇਂ ਦੇ ਦੌਰਾਨ, ਜੇ 6 ਮਹੀਨਿਆਂ ਦੀ ਵੀ ਆਪਾਂ ਗੱਲ ਕੀਤੀ ਜਾਵੇ, ਕਿੰਨੀਆਂ ਵੀਡੀਓਜ਼ ਵਾਇਰਲ ਹੋਈਆਂ, ਕਿੰਨੀਆਂ ਫੋਟੋਜ਼ ਵਾਇਰਲ ਹੋਈਆਂ। ਮਤਲਬ ਕੋਈ ਵੀ ਨਵੀਂ ਚੀਜ਼ ਆਉਂਦੀ ਆ ਤਾਂ ਵਧੀਆ ਚੀਜ਼ਾਂ ਬਾਹਰ ਘੱਟ ਆਉਂਦੀਆਂ ਨੇ, ਪਹਿਲਾਂ ਹੀ ਜਿਹੜੀਆਂ ਘਟੀਆ ਚੀਜ਼ਾਂ ਹੁੰਦੀਆਂ ਨੇ ਉਹ ਜ਼ਿਆਦਾ ਜੁਮਲੇ ਦੇ ਵਿੱਚ ਆ ਜਾਂਦੀਆਂ ਨੇ। ਸੋ ਇਸ ਦੇ ਚੱਲਦਿਆਂ ਹੁਣ ਜਿਹੜੀ ਇੱਕ ਅੱਜ ਸਪੈਸ਼ਲ ਅਖਬਾਰਾਂ ਦੇ ਵਿੱਚ ਰਿਪੋਰਟ ਜਿਹੜੀ ਛਪੀ ਹੈ, ਹਨਾ, ਯੂਐਨ ਵੱਲੋਂ 40 ਮੈਂਬਰੀ ਕਮੇਟੀ ਇੱਕ ਬਣਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕਰਕੇ ਤਾਂ ਦੇਖੀਏ ਆਖਿਰਕਾਰ ਹੁੰਦਾ ਕੀ ਆ। ਇਹ ਮੈਂਬਰੀ ਕਮੇਟੀ ਨੂੰ ਤੁਸੀਂ ਕਿਵੇਂ ਲੈਂਦੇ ਹੋ, ਇਸ ਪੈਨਲ ਨੂੰ ਕਿਵੇਂ ਲੈਂਦੇ ਹੋ?
ਨਹੀਂ, ਮੈਂ ਇਹਦੀ ਐਕਚੁਅਲ 'ਚ ਤਾਂ ਬਹੁਤ ਸਰਾਹਨਾ ਕਰੂੰਗਾ, ਇਹ ਬਹੁਤ ਵਧੀਆ ਇੱਕ ਸਟੈਪ ਹੈ। AI ਹੁਣ ਅਸੀਂ ਯੂਜ਼ ਕਰਦੇ ਹਾਂ, ਅਸੀਂ ਕੰਮ ਕਰ ਰਹੇ, ਮੈਨੂੰ 12 ਸਾਲ ਹੋ ਗਏ AI ਦੇ ਵਿੱਚ ਕੰਮ ਕਰਦੇ ਨੂੰ। ਪਰ ਹਾਲੇ ਤੱਕ ਕਿਸੇ ਨੇ ਇਦਾਂ ਨਹੀਂ ਸੀ ਸੋਚਿਆ ਕਿ ਇਹਦੇ ਅਸੀਂ ਕੋਈ, ਜਿੱਦਾਂ ਕਹਿੰਦੇ ਪੰਜਾਬੀ 'ਚ ਕਹਿੰਦੇ ਠੰਮ ਲਾਉਣੀ ਕੋਈ, ਮਤਲਬ ਆਪਾਂ ਇੱਕ ਦੇਖੀਏ ਤਾਂ ਸਹੀ ਵੀ ਮਤਲਬ ਇਹਨੂੰ ਮੈਨੇਜ ਕਰਨਾ ਸਿਸਟਮ ਨੂੰ ਪ੍ਰੋਪਰਲੀ ਕਿੱਦਾਂ ਹੁੰਦਾ ਹੈ। ਦੇਖੋ, ਪਿਛਲੇ 4 ਸਾਲ ਦੇ ਵਿੱਚ ਇਸ ਟੈਕਨੋਲੋਜੀ ਨੇ ਜਿੰਨੀ ਸਪੀਡ ਫੜੀ ਆ ਅੱਗ ਵਾਂਗੂ, ਮਤਲਬ ਅਸੀਂ ਜਿੱਦਾਂ ਹੁਣ ਅਪਡੇਟਡ ਰਹਿੰਦੇ ਹਾਂ ਹਰ ਤੀਸਰੇ ਦਿਨ, ਹਰ ਚੌਥੇ ਦਿਨ, ਜਿਹਨੂੰ ਅਸੀਂ LLM ਕਹਿੰਦੇ ਆ, ਉਹਦਾ ਨਵਾਂ ਮਾਡਲ ਹਰ ਚੌਥੇ ਦਿਨ ਨਵਾਂ ਰਿਲੀਜ਼ ਹੁੰਦਾ ਔਰ ਉਹ ਹਰ ਇੱਕ ਦੇ ਵਿੱਚ ਇੱਕ ਅਪਗ੍ਰੇਡ ਹੁੰਦਾ ਔਰ ਉਹਦੀ ਇੰਨੀ ਜ਼ਿਆਦਾ ਸਪੀਡ ਹੈ, ਤੁਸੀਂ ਮੰਨੋਗੇ ਨਹੀਂ, ਅਸੀਂ ਜਿੱਦਾਂ AI services software development ਕਰਦੇ ਸੀ, ਕਰਦੇ ਹਾਂ, ਜਿਹੜਾ ਅਸੀਂ ਕੰਮ, ਐਸੇ ਕਈ ਕੰਮ ਜਿੱਦਾਂ ਐਨਾਲਿਟਿਕਸ ਦਾ ਕੰਮ ਹੁੰਦਾ ਸੀ, ਜਿਹਨੂੰ ਅਸੀਂ ਚਾਰ ਚਾਰ ਬੰਦਿਆਂ ਦੀ ਟੀਮ ਲੱਗਦੀ ਸੀ, ਡੇਢ ਡੇਢ ਮਹੀਨਾ ਲੱਗ ਜਾਂਦਾ ਸੀ, ਉਹ 5-6 ਘੰਟਿਆਂ 'ਚ ਹੋ ਜਾਂਦਾ ਹੁਣ।
ਹੂੰ ਹੂੰ
ਕਿਉਂ? ਕਿਉਂਕਿ ਉਹ ਉਸ ਜਿਹੜੇ ਮਾਡਲ ਤਿਆਰ ਕੀਤੇ ਉਹਨਾਂ ਨੇ, ਉਹਦਾ ਡੇਟਾ ਪੂਰਾ ਹਿਊਮੈਨਿਟੀ ਦਾ ਉਹਨਾਂ ਨੇ ਡੇਟਾ ਚੱਕ ਲਿਆ, ਸਾਰਾ ਸਿਸਟਮ ਉਹਨਾਂ ਨੇ ਆਪਣੇ ਕੋਲ ਬਣਾ ਲਿਆ, ਫਿਰ ਉਹਦੇ ਨਿਊਰਲ ਨੈਟਵਰਕ ਦੇ ਵਿੱਚ ਉਹਦੀ ਟ੍ਰੇਨਿੰਗ ਕੀਤੀ, ਤਾਂ ਇਹ ਇੰਨਾ ਜ਼ਿਆਦਾ ਸਮਾਰਟ ਹੋ ਚੁੱਕਿਆ ਕਿ ਉਹਨੂੰ ਐਕਚੁਅਲ ਦੇ ਵਿੱਚ ਮਤਲਬ ਕਿਸੇ ਹਿਊਮਨ ਨੂੰ ਕੰਪੀਟ ਕਰਨ ਦੇ ਲਈ, ਮਤਲਬ ਇਹ ਸਿਮਿਲਰ ਐਨਾਲਿਟੀਕਲ ਕੰਮ ਕਰਨ ਦੇ ਲਈ ਹਿਊਮਨਸ ਨੂੰ ਬਹੁਤ ਪ੍ਰੋਬਲਮ ਹੁੰਦੀ। ਸੋ ਜਿਹੜਾ ਯੂਐਨ ਨੇ ਸਟੈਪ ਲਿਆ, ਇਹ ਬਹੁਤ ਵਧੀਆ ਚੀਜ਼ ਹੈ। ਅਮਰੀਕਾ ਨੇ ਕਿਉਂ, ਡੈਫੀਨੇਟਲੀ ਅਗਰ ਤੁਸੀਂ ਚਾਹੋ ਤਾਂ ਮੈਂ ਇਹਦੇ ਉੱਤੇ ਵੀ ਦੋ ਵਰਡ ਬੋਲੂੰਗਾ। ਕਿਉਂ ਕਿਹਾ ਇਹ ਅੱਛੀ ਚੀਜ਼ ਨਹੀਂ ਹੈ? Because America ਤੇ ਚਾਈਨਾ, ਇਹਨਾਂ ਦੀ ਰੇਸ ਲੱਗੀ ਹੋਈ। ਰੋਜ਼ ਦੇ ਰੋਜ਼ ਡੇਟਾ ਸੈਂਟਰ ਨਵਾਂ ਬਣ ਰਿਹਾ, ਰੋਜ਼ ਦੇ ਰੋਜ਼ ਇਹਨਾਂ ਦੇ ਕੋਲ ਨਵੇਂ ਨਵੇਂ ਤੋਂ ਨਵੀਆਂ ਇਨਵੈਸਟਮੈਂਟਾਂ ਆ ਰਹੀਆਂ। ਅਮਰੀਕਾ ਤਾਂ ਮਤਲਬ ਉਹਨਾਂ ਦੀ ਤਾਂ ਇਕਨੋਮੀ ਹੁਣ ਜੋ ਉੱਥੇ ਲੋਕ ਸੋਚਦੇ ਆ ਕਿ ਇਹ ਸਾਰੀ ਇਕਨੋਮੀ ਹੀ ਹੁਣ AI ਦੇ ਸਿਰ ਤੇ ਅੱਗੇ ਚੱਲੂਗੀ। ਤੇ ਹੁਣ ਯੂਐਨ ਨੇ ਜਿਹੜਾ ਸਟੈਪ ਲਿਆ, ਇਹ ਬਹੁਤ ਸਹੀ ਸਟੈਪ ਆ, ਕਿਉਂਕਿ ਇਹ ਜਿਹੜੀ ਕਮੇਟੀ ਆ, ਇਹਨੇ ਨਜ਼ਰ ਰੱਖਣੀ ਆ ਵੀ ਹਾਂ, ਇਹ ਐਵਰੀ ਈਅਰ, ਹਰ ਸਾਲ ਇੱਕ ਰਿਪੋਰਟ ਤਿਆਰ ਕਰਕੇ ਦਿਆ ਕਰੂਗੀ, ਪਬਲਿਸ਼ ਹੋਇਆ ਕਰੂਗੀ ਰਿਪੋਰਟ ਵੀ ਕੀ ਹੋਇਆ, ਕੀ ਅਚੀਵਮੈਂਟ ਕੀਤੀ, ਕਿ ਮਤਲਬ ਕੁਝ ਬੁਰਾ ਹੋਇਆ, ਕੁਝ ਮਾੜਾ ਹੋਇਆ। ਸਕੈਮਰਸ ਆਲਰੇਡੀ AI ਨੂੰ ਯੂਜ਼ ਕਰਨ ਲੱਗ ਗਏ ਆ। ਹੁਣ ਦੇਖੋ, ਬਣਾਏ ਸੀਗੇ ਸੌਫਟਵੇਅਰ ਕਾਹਦੇ ਲਈ? ਤਾਂ ਕਿ ਕਿਸੇ ਨੂੰ ਆਪਣਾ ਕੰਟੈਂਟ ਕ੍ਰੀਏਟ ਕਰਨ ਨੂੰ ਜਾਂ ਇਦਾਂ ਦੀਆਂ ਚੀਜ਼ਾਂ ਦੇ ਵਿੱਚ ਉਹਨਾਂ ਨੂੰ ਹੈਲਪ।
ਸੌਖ ਹੋ ਸਕੇ।
ਰਾਈਟ, ਸੌਖ ਹੋ ਸਕੇ, ਹੈ ਨਾ? ਤੇ ਪਰ ਤੁਸੀਂ ਦੇਖੋਗੇ ਤਾਂ ਸਕੈਮਰਸ ਨੇ ਪਹਿਲਾਂ ਫੜ ਲਿਆ ਸਾਰਾ। ਲੋਕਾਂ ਦੇ ਘਰਾਂ 'ਚ ਫੋਨ ਆਉਂਦੇ ਇਹ ਕਹਿ ਕੇ ਜੀ ਹਾਂਜੀ ਮੈਂ ਤੁਹਾਡਾ ਪੁੱਤ ਬੋਲ ਰਿਹਾ ਤੇ ਮੈਂ ਫਸ ਗਿਆ ਤੇ ਮੈਨੂੰ ਪੈਸੇ ਭੇਜੋ। ਉਹ ਆਵਾਜ਼ ਸੇਮ ਹੁੰਦੀ, ਸਾਰਾ ਕੁਝ ਸੇਮ ਹੁੰਦਾ, ਬੰਦਾ ਘਬਰਾ ਕੇ ਪੈਸੇ ਭੇਜ ਦਿੰਦਾ। ਹੈ ਨਾ? ਇਹੋ ਜਿਹੇ ਕੰਮ ਇਹ ਸਾਰੇ ਪਹਿਲਾਂ ਹੋਣੇ ਸ਼ੁਰੂ ਹੋ ਗਏ। ਤਰੁਣ ਜੀ ਵੈਸੇ ਐਕਸਪਰਟ ਆ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ, ਬਟ ਇਹ ਬਹੁਤ ਵਧੀਆ ਸਟੈਪ ਹੈ।
ਜੀ ਬਿਲਕੁਲ, ਤੇ ਆਪਾਂ ਤਰੁਣ ਜੀ ਵੱਲ ਹੀ ਜਾਵਾਂਗੇ। ਤਰੁਣ ਜੀ, ਸ਼ੁਕਰ ਹੈ ਕਿ ਤੁਸੀਂ ਜੁੜ ਗਏ ਹੋ। ਪਹਿਲਾਂ ਤਾਂ ਸਾਨੂੰ ਉਮੀਦ ਨਹੀਂ ਸੀਗੀ ਵੀ ਤੁਸੀਂ ਉਹ ਕਰੋਗੇ, ਲੱਗਦਾ ਸੀ ਕਿ ਫੋਨ ਕੱਟ ਗਿਆ। ਤਾਂ ਕੀ
ਮੈਂ ਬਾਹਰ ਥੋੜਾ ਜਿਹਾ ਤਾਂ ਕਰਕੇ ਥੋੜਾ ਜਿਹਾ, ਹਾਂਜੀ।
ਜੀ, ਤਾਂ ਕੀ ਲੱਗਦਾ ਕਿ ਜਿਵੇਂ ਹੁਣ ਜਿਹੜੇ ਨੇ ਕੁਲਬੀਰ ਜੀ ਉਹ ਗੱਲਬਾਤ ਕਰ ਰਹੇ ਸੀਗੇ ਕਿ AI ਦੇ ਨਾਲ ਜਿਵੇਂ ਸਾਈਬਰ ਘਟਨਾਵਾਂ ਬਹੁਤ ਜ਼ਿਆਦਾ ਵਧੀਆਂ ਨੇ, ਹਨਾ, ਤਾਂ ਉਹਦੇ ਨਾਲ ਲੋਕਾਂ ਨੂੰ ਭਾਵੇਂ ਸਾਈਬਰ ਤਰੀਕੇ ਦੇ ਨਾਲ ਕਿਡਨੈਪ ਕਰ ਲਿਆ ਜਾਂਦਾ ਜਾਂ ਕੈਦ ਕਰ ਲਿਆ ਜਾਂਦਾ ਜਾਂ ਫੋਟੋਜ਼ ਵਾਇਰਲ ਹੋ ਜਾਂਦੀਆਂ ਨੇ, ਮਤਲਬ ਕਿੱਦਾਂ ਦੇ ਕੇਸ ਨੇ ਜਿਹੜੇ ਆਉਂਦੇ ਨੇ ਤੇ ਕੀ ਇਸ ਤੇ ਹੱਲ ਪਾਉਣ ਦਾ, ਇਸ ਨੂੰ ਨੱਥ ਪਾਉਣ ਦਾ ਵੀ ਕੋਈ ਨਾ ਕੋਈ ਜ਼ਰੀਆ ਬਣਿਆ ਕਿ ਨਹੀਂ ਬਣਿਆ ਹਲੇ?
ਹਾਂਜੀ, ਜਿਸ ਤਰ੍ਹਾਂ ਕੁਲਬੀਰ ਜੀ ਨੇ ਕਿਹਾ ਕਿ ਜਿੱਦਾਂ ਸਾਈਬਰ ਕ੍ਰਾਈਮ ਵੱਧ ਗਿਆ ਹੈ AI ਕਰਕੇ, ਉਹ ਸਹੀ ਗੱਲ ਹੈ। AI ਕਰਕੇ ਸਾਈਬਰ ਕ੍ਰਾਈਮ ਕਾਫੀ ਵੱਧ ਗਿਆ ਹੈ। ਹੁਣ ਤੁਸੀਂ ਦੇਖੋ, ਅਸੀਂ ਯੂਜ਼ ਕਰਦੇ ਚੈਟ GPT, ਤੇ ਤੁਹਾਨੂੰ ਪਤਾ ਇੱਕ ਟਰਮ ਹੈ ਕਾਲਡ ਹੈਕ GPT। ਤੇ ਹੈਕ GPT ਜਿਹੜਾ ਉਹ ਹੈਕਰਸ ਨੇ ਤਿਆਰ ਕੀਤਾ ਹੈ। ਉਹ AI ਨੂੰ ਟ੍ਰੇਨਡ ਕਰ ਰਹੇ ਹੈ ਟੂ ਮੋਰ ਸੋਫਿਸਟੀਕੇਟਡ ਅਟੈਕ, ਕਿਸ ਤਰ੍ਹਾਂ ਹੋਰ ਅਟੈਕ ਕਰ ਸਕਦੇ ਹੈ। ਤੇ ਹੁਣ ਤੁਸੀਂ ਦੇਖੋ, ਇੱਕ ਪਿੱਛੇ ਨਿਊਜ਼ ਆਈ ਸੀ ਜਦੋਂ ਇੰਡੀਆ ਪਾਕਿਸਤਾਨ ਦੀ ਵਾਰ ਹੋਈ ਸੀ, ਤੇ ਸਾਡੇ ਉੱਤੇ ਮਤਲਬ ਘੱਟੋ ਘੱਟ 10 ਦਿਨ 'ਚ 8 ਲੱਖ ਅਟੈਕ ਹੋਏ ਸੀ cyber attacks. It's called cyber warfare. ਤੇ ਸਾਡੇ ਗ੍ਰਿਡ ਤੇ 2 ਲੱਖ ਵਾਰੀ ਅਟੈਕ ਹੋਇਆ ਇੱਕ ਦਿਨ 'ਚ। ਤੇ 2 ਲੱਖ ਵਾਰੀ ਅਟੈਕ ਇੱਕ ਗ੍ਰਿਡ ਤੇ ਹੋਣਾ, ਪਾਵਰ ਗ੍ਰਿਡ ਤੇ, it's not possible, human ਨਹੀਂ ਕਰ ਸਕਦਾ। It's all AI based. ਤੇ AI ਨੂੰ ਟ੍ਰੇਨ ਕਰ ਰਹੇ ਆ ਅਟੈਕ ਕਰਨ ਲਈ। ਤੇ AI ਜਿਹੜਾ ਹੈ ਮਤਲਬ ਇੱਕ ਵਧੀਆ ਚੀਜ਼ ਵੀ ਹੈ, ਪਰ ਉਹ ਦੂਜੇ ਪਾਸੇ ਜਿਹੜਾ ਹੈਕਰ ਸਕੈਮਰਾਂ ਨੂੰ ਯੂਜ਼ ਕਰ ਰਹੇ ਆ ਅਟੈਕ ਕਰਨ ਲਈ, because ਦੇਖੋ ਟੈਕਨੋਲੋਜੀ ਹੈ, ਕੋਈ ਵੀ ਮੋਬਾਈਲ ਹੈ, ਕੋਈ ਸਿਸਟਮ ਹੈ, ਕੋਈ ਨੈਟਵਰਕ ਹੈ, ਉਹ ਸਾਰਾ ਟੈਕਨੋਲੋਜੀ ਸੌਫਟਵੇਅਰ ਓਰੀਐਂਟਡ ਹੈ। ਉਹ ਸੌਫਟਵੇਅਰ ਕਿਸੇ ਨੇ ਮਤਲਬ ਬਣਾਇਆ ਹੋਇਆ, ਤੇ ਹੈਕਰ ਕੀ ਕਰਦੇ ਆ, ਉਹ ਚਾਹੁੰਦੇ ਕਿ ਉਹ ਸੌਫਟਵੇਅਰ ਨੂੰ ਕਰੈਕ ਕਰਨ ਦੇ, ਉਹਦੇ ਅੰਦਰ ਐਂਟਰ ਕਰਕੇ ਉਹਦੇ ਅੰਦਰ ਜਿਹੜਾ ਡੇਟਾ ਹੈ ਜਾਂ ਉਹਦੇ ਅੰਦਰ ਜੋ ਵੀ ਮਤਲਬ ਫਾਈਨੈਂਸ਼ੀਅਲ ਲਾਸ ਹੈ, ਉਹ ਪਹੁੰਚਾਉਣ ਲਈ ਲੋਕਾਂ ਨੂੰ ਮਤਲਬ ਉਹ ਟ੍ਰੇਨ ਕਰ ਰਹੇ ਆ ਇਹਨੂੰ।
ਜੀ ਜੀ, ਆਪਾਂ ਕਹਿ ਸਕਦੇ ਹਾਂ ਵੀ ਕੋਈ ਵੀ ਸਾਡੀ ਚੀਜ਼ ਸਾਡੀ ਨਹੀਂ ਰਹੀ, ਉਹ ਸਭ ਕੁਝ ਜੱਗ ਜ਼ਾਹਿਰ ਹੈ। ਕੋਈ ਵੀ ਇਨਸਾਨ ਕਿਸੇ ਵੀ ਵਕਤ ਸਾਨੂੰ AI ਦੇ ਜ਼ਰੀਏ ਨੁਕਸਾਨ ਪਹੁੰਚਾ ਸਕਦਾ ਹੈ।
ਬਿਲਕੁਲ। ਹੁਣ ਸਾਡੇ ਕੋਲ ਜਿਸ ਤਰ੍ਹਾਂ ਮੋਬਾਈਲਸ, ਗੈਜਟਸ ਹੈ, ਤੇ ਸਾਰੇ ਕੋਲ ਡੇਟਾ ਹੈ, ਸਾਰੇ ਕੋਲ ਆਪਣਾ ਪਰਸਨਲ ਡੇਟਾ ਹੋ ਗਿਆ, ਫਾਈਨੈਂਸ਼ੀਅਲ ਡੇਟਾ ਹੋ ਗਿਆ। ਹੁਣ ਦੇਖੋ ਕਿੰਨੇ ਜ਼ਿਆਦਾ ਸਾਈਬਰ ਕ੍ਰਾਈਮ ਵੱਧ ਗਏ ਜਿੱਥੇ ਮਤਲਬ AI ਨੂੰ ਟ੍ਰੇਨ ਕਰਕੇ, ਜਿਸ ਤਰ੍ਹਾਂ ਕੁਲਬੀਰ ਜੀ ਕਹਿ ਰਹੇ ਸੀ, ਮਤਲਬ ਇੱਕ ਕੇਸ ਸਾਡੇ ਕੋਲ ਆਇਆ ਸੀ, ਉਹ ਫਾਦਰ ਨੂੰ ਕਾਲ ਆਂਦੀ ਹੈ, ਲਾਈਕ you know ਕਿ ਮੈਂ SHO ਬੋਲ ਰਿਹਾ ਫਲਾਣੇ ਮਤਲਬ 11 ਫੇਸ ਤੋਂ, ਕਿ ਤੁਹਾਡਾ ਬੱਚਾ ਫੜਿਆ ਗਿਆ ਹੈ। ਤੇ ਉਹ ਬੱਚੇ ਦੀ ਆਵਾਜ਼ ਵੀ ਆ ਰਹੀ ਹੈ, "ਪਾਪਾ, ਮੈਨੂੰ ਬਚਾ ਲਓ, ਮੈਨੂੰ ਫੜ ਲਿਆ ਇਹਨਾਂ ਨੇ", ਤੇ ਵੀਡੀਓ ਵੀ ਦਿਖਾ ਰਹੇ ਹੈ। ਉਹਨਾਂ ਨੇ ਕੀ ਕੀਤਾ, ਵੀਡੀਓ ਕਲੋਨ ਕਰਤਾ, ਮਤਲਬ ਬੱਚੇ ਦੇ ਵੌਇਸ ਚੱਕ ਲਈ, ਬਸ ਅਸੀਂ ਫੇਸਬੁੱਕ ਤੇ ਪਾ ਦਿੰਦੇ ਆਪਣੀ ਵੀਡੀਓ ਵਗੈਰਾ ਤੇ ਵੌਇਸ ਵਗੈਰਾ ਪਾ ਦਿੰਦੇ ਆ। ਉਹਨਾਂ ਨੂੰ ਸਿਰਫ 3-4 ਸੈਕਿੰਡ ਦੀ ਵੌਇਸ ਚਾਹੀਦੀ ਹੈ, ਬਾਕੀ ਉਹ AI ਆਪੇ ਕਲੋਨ ਕਰ ਲੈਂਦਾ ਹੈ। ਉਹ ਕਲੋਨ ਕਰਕੇ ਕਾਲ ਕੀਤਾ, 50,000 ਦਾ ਨੁਕਸਾਨ ਹੋ ਗਿਆ। ਉਹ ਉਹਨੂੰ ਦਿੱਤੇ SHO ਸਮਝ ਕੇ SHO ਸਾਨੂੰ ਮੰਗ ਰਿਹਾ। ਫਿਰ ਦੁਬਾਰਾ ਕਾਲ ਆਈ, ਕਹਿੰਦਾ SHO ਕਹਿੰਦਾ ਵੀ ਹੁਣ ਕੇਸ ਜਿਹੜਾ ਨਾ ਅੱਗੇ ਚਲਾ ਗਿਆ ਹੈ। ਅੱਛਾ, ਉਹਨਾਂ ਨੇ ਕੇਸ ਦਾ ਕੀ ਲਾਇਆ ਕਿ ਤੁਹਾਡਾ ਬੇਟਾ ਕੋਈ ਦੁਸ਼ਕਰਮ ਕਰ ਰਿਹਾ ਸੀ ਕੁੜੀ ਨਾਲ, ਉਹ ਫੜਿਆ ਗਿਆ। ਉਹ ਫਾਦਰ ਡਰ ਗਏ, 50 ਦੇਤਾ। ਫਿਰ ਦੁਬਾਰਾ ਕਾਲ ਆਈ ਕਿ ਹੁਣ ਨਾ ਕੇਸ ਕੁੜੀ ਵਾਲਿਆਂ ਨੇ SSP ਨੂੰ ਦੇਤਾ ਹੈ, 50,000 ਹੋਰ ਦਿਓ। ਫਿਰ ਥੋੜ੍ਹਾ ਉਹਨਾਂ ਨੂੰ ਖਟਕਾ ਲੱਗਿਆ ਤੇ ਉਹ ਬਚ ਗਏ, ਕਿ ਚਲੋ ਹੋਰ ਪੈਸਾ ਦੇਣ ਤੋਂ। ਬਟ ਇਸ ਤਰ੍ਹਾਂ ਦੇ ਕੇਸ ਹੋ ਰਹੇ ਜਿਸ ਤਰ੍ਹਾਂ ਕਲੋਨ ਕਰਕੇ ਮਤਲਬ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਜਿੱਦਾਂ ਤੁਸੀਂ ਦੇਖੋ, ਡਿਜੀਟਲ ਅਰੈਸਟ ਕਾਫੀ ਚੱਲ ਰਿਹਾ ਹੈ, ਹੈ ਨਾ? ਉਸ 'ਚ ਸਾਰਾ ਕੁਝ ਨਕਲੀ, ਉਹ ਆਪਣਾ ਸਿਗਨੇਚਰ ਯੂਜ਼ ਕਰਕੇ ਮਤਲਬ ਪੁਲਿਸ ਵਾਲਿਆਂ ਦੇ ਪੂਰਾ ਲਾਈਕ ਨੋਟ ਪੈਡ, ਉਹਦਾ ਲੈਟਰ ਹੈਡ ਵਗੈਰਾ, ਪੂਰੀ ਰਿਪੋਰਟ ਬਣਾ ਦਿੰਦੇ ਆ। ਤੇ ਅਦਰਵਾਈਜ਼ ਤੁਸੀਂ ਦੇਖੋ, ਹੁਣ ਜਿਹੜੀ ਲੇਟੈਸਟ ਨਿਊਜ਼ ਹੈ, ਮੇਰੇ ਖਿਆਲ ਸੇ ਕੱਲ੍ਹ ਪਰਸੋਂ ਦੀ ਹੈ, ਗੂਗਲ ਨੇ ਇਹ ਨਿਊਜ਼ ਦਿੱਤੀ ਹੈ, ਕਹਿੰਦੇ ਕਿ ਸਾਡਾ ਜਿਹੜਾ ਜੈਮਿਨਾਈ ਹੈ ਟੂਲ AI ਦਾ, ਉਹਦੇ ਉੱਪਰ ਪ੍ਰੌਮਪਟ ਇੰਜੈਕਸ਼ਨ ਅਟੈਕ ਹੋ ਰਿਹਾ ਹੈ ਤੇ ਹੈਕਰਸ 1 ਲੱਖ ਵਾਰੀ ਉਹਨਾਂ ਨੇ ਪ੍ਰੌਮਪਟ ਇੰਜੈਕਟ ਕੀਤਾ ਹੈ ਕਿ ਉਹਨੂੰ ਹੈਕ ਕਰਨ ਲਈ, ਕਿ ਜੈਮਿਨਾਈ ਕਿਸ ਤਰ੍ਹਾਂ ਮਤਲਬ ਹੈਕ ਹੋ ਜਾਏ, ਜੇ ਉੱਥੇ ਡੇਟਾਬੇਸ ਹੈ ਉਹਨੂੰ ਉਹ ਕੈਪਚਰ ਕਰ ਸਕਦੇ। ਤੇ because of AI ਦੇਖੋ ਸਾਈਬਰ ਕ੍ਰਾਈਮ ਤੇ ਜਿਸ ਤਰ੍ਹਾਂ ਅਟੈਕਸ ਵੱਧ ਗਏ ਹੈ। ਹੁਣ ਤੁਸੀਂ ਦੇਖੋ ਮਤਲਬ because hacker ਜਿਹੜੇ ਆ ਉਹ AI ਨੂੰ ਟ੍ਰੇਨ ਕਰ ਰਹੇ ਆ, ਖੁਦ ਅਟੈਕ ਨਹੀਂ ਕਰਕੇ AI ਨੂੰ ਅੱਗੇ ਲਾ ਕੇ ਕਰ ਰਹੇ ਆ, ਆਟੋਮੇਸ਼ਨ ਅਟੈਕਸ ਕਰ ਰਹੇ ਆ। ਬਟ ਮੈਂ ਦੇਖੋ ਤੁਹਾਨੂੰ ਕਹਿੰਦਾ ਕਿ ਮਤਲਬ ਇੱਕ ਨਾ ਪੋਜ਼ਿਟਿਵ ਸਾਈਡ ਵੀ ਹੈ। ਹੁਣ ਮੈਂ ਹਮੇਸ਼ਾ ਕਹਿੰਦਾ ਵੀ ਜਿਸ ਤਰ੍ਹਾਂ ਸਾਈਬਰ ਸਿਕਿਉਰਿਟੀ ਫਾਰ AI ਔਰ AI for cyber security. ਹੁਣ ਜਿਸ ਤਰ੍ਹਾਂ ਮੈਂ ਸਾਈਬਰ ਸਿਕਿਉਰਿਟੀ ਡੋਮੇਨ 'ਚ ਹਾਂ, so we are using lot of AI based tools, techniques to counter the attacks, ਕਿ ਜਦੋਂ ਬਾਹਰੋਂ ਅਟੈਕ ਆ ਰਿਹਾ ਹੈ ਕਿਸੇ ਨੈਟਵਰਕ ਤੇ, ਸਾਡੇ ਕਲਾਇੰਟ ਦੇ ਜਾਂ ਕਿਸੇ ਵੀ ਕੰਪਨੀ ਦੇ, ਅਸੀਂ AI tool use ਕਰਕੇ ਉਹਨੂੰ ਅਟੈਕ ਨੂੰ ਪਹਿਲੇ ਜੱਜਮੈਂਟ ਕਰ ਲੈਂਦੇ ਆ। ਤੇ ਮਤਲਬ ਦੋਨਾਂ ਹੀ ਪਾਸੇ ਮਤਲਬ ਇੱਕ ਵਧੀਆ ਵੀ ਹੈ, ਇੱਕ ਨੁਕਸਾਨ ਵੀ ਹੈ।
ਜਿਹੜੀ ਤੁਸੀਂ ਜੱਜਮੈਂਟ ਕਰਦੇ ਹੋ, ਉਹਦੇ ਵਿੱਚ ਕੀ ਲੱਗਦਾ ਕਿ ਇਹ ਪਤਾ ਲੱਗਦਾ ਵੀ ਕਿੱਥੋਂ ਅਟੈਕ ਹੋ ਰਿਹਾ ਹੈ ਜਾਂ ਫਿਰ ਇਹ ਪਤਾ ਲੱਗਦਾ ਕਿ ਅਟੈਕ ਹੋ ਰਿਹਾ ਹੈ? ਮਤਲਬ ਦੋਨੋਂ ਚੀਜ਼ਾਂ ਅਲੱਗ-ਅਲੱਗ ਪਹਿਲੂ ਨੇ ਨਾ। ਇੱਕ ਤਾਂ ਲੋਕੇਸ਼ਨ ਦਾ ਪਤਾ ਲੱਗਣਾ ਵੀ ਕਿੱਥੋਂ ਇਹ ਸਾਰੀ ਚੀਜ਼ ਜਿਹੜੀ ਉਹ ਹੋ ਰਹੀ ਹੈ। ਇੱਕ ਇਹ ਹੈ ਵੀ ਹਾਂ ਠੀਕ ਹੈ, ਅਟੈਕ ਹੋ ਰਿਹਾ, ਉਸ ਨੂੰ ਆਪਾਂ ਰੋਕਣ ਦੀ ਕੋਸ਼ਿਸ਼ ਕਰਦੇ ਹਾਂ।
ਬਿਲਕੁਲ ਜੀ। ਹੁਣ ਜਿੱਦਾਂ ਮਤਲਬ ਇੱਕ ਕੋਈ ਨੈਟਵਰਕ ਹੈ, ਫੋਰ ਐਗਜ਼ਾਮਪਲ, ਐਸਾ ਟੈਕਨੀਕਲ ਅਸੀਂ ਗੱਲ ਕਰ ਥੋੜ੍ਹੀ ਮਾੜੀ ਜਿਹੀ, ਕੋਈ ਜਿਸ ਤਰ੍ਹਾਂ ਸਰਵਰ ਹੈ ਕਿਸੇ ਕੰਪਨੀ ਦਾ, ਕੋਈ ਬੈਂਕਿੰਗ ਹੋ ਗਿਆ ਜਾਂ ਕੋਈ ਵੀ ਮਤਲਬ ਇੰਸਟੀਟਿਊਸ਼ਨ, ਕੋਈ ਆਰਗੇਨਾਈਜੇਸ਼ਨ ਹੋ ਗਈ ਗੌਰਮੈਂਟ ਦੀ, ਉਹ ਸਰਵਰ ਬਾਹਰੋਂ ਕਨੈਕਟਡ ਹੁੰਦਾ ਹੈ because ਲੋਕੀ ਕਨੈਕਟ ਕਰਦੇ ਆ। ਹੁਣ ਉਸੀ ਸਰਵਰ ਤੇ ਜਦੋਂ ਬਾਹਰੋਂ ਅਟੈਕ ਆ ਰਿਹਾ ਹੈ, ਤੇ ਉਸ 'ਚ ਨਾ ਇੱਕ ਨਈ ਟਰਮੀਨੋਲੋਜੀ ਕਹਿੰਦੇ ਸੌਕ, ਸਿਕਿਉਰਿਟੀ ਆਪਰੇਸ਼ਨ ਸੈਂਟਰ। ਉਸ 'ਚ ਸਿਕਿਉਰਿਟੀ ਆਪਰੇਸ਼ਨ ਸੈਂਟਰ ਜਿਹੜੀ ਟੀਮ ਹੈ, ਉਹ 24/7 like a border security force, ਉਹ AI tool ਇਕਵਿਪ ਕਰ ਦਿੰਦੀ ਹੈ ਕਿ ਜਦੋਂ ਬਾਹਰੋਂ ਕੋਈ ਫਿਸ਼ਿੰਗ ਅਟੈਕ ਆਏਗਾ, ਕੋਈ ਮਲੀਸ਼ੀਅਸ ਕੋਈ ਟ੍ਰੈਫਿਕ ਆਏਗਾ, ਕੋਈ ਸਪੋਜ਼ ਰਸ਼ੀਆ ਤੋਂ ਜਾਂ ਕੋਈ ਮਤਲਬ ਚਾਈਨਾ ਤੋਂ, ਪਾਕਿਸਤਾਨ ਤੋਂ ਕੋਈ ਟ੍ਰੈਫਿਕ ਸਾਡੇ ਕੋਲ ਆ ਰਿਹਾ ਹੈ, ਕੋਈ IP ਸਾਨੂੰ ਡਿਟੈਕਟ ਹੋ ਗਿਆ, ਅਸੀਂ ਉਹ IP ਨੂੰ ਪਹਿਲੇ ਇਨਵੈਸਟੀਗੇਟ ਕਰਦੇ ਵੀ ਇਹ IP ਬਾਹਰੋਂ ਆ ਕਿਉਂ ਰਿਹਾ ਹੈ, ਇਹ ਕੀ ਕਰਨਾ ਚਾਹੁੰਦਾ ਹੈ, ਇਹ ਸਾਡਾ ਪੋਰਟ ਨੂੰ ਸਕੈਨ ਕਰ ਰਿਹਾ ਹੈ ਜਾਂ ਸਰਵਰ ਨੂੰ ਕੰਪਰੋਮਾਈਜ਼ ਕਰਨਾ ਚਾਹੁੰਦਾ ਹੈ। ਤੇ ਸਾਨੂੰ ਪਹਿਲੇ ਸਟੈਪ ਤੇ ਹੀ ਉਸ ਅਟੈਕ ਨੂੰ ਰੋਕਣ ਲਈ ਸਾਨੂੰ ਇੱਕ ਟੈਕਨੀਕ ਮਿਲ ਜਾਂਦੀ ਹੈ AI base ਨਾਲ ਕਿ ਵੀ ਇਸ, because ਦੇਖੋ, ਨੈਟਵਰਕ 'ਚ ਹੋ ਸਕਦਾ ਕਿ ਇੱਕ ਸਰਵਰ 10 ਹੋ ਕਿ 10,000 ਸਰਵਰ ਹੋ ਜਾਂ ਉਨੇ ਹੀ ਇਕਵਿਪਮੈਂਟ ਅਲੱਗ-ਅਲੱਗ ਲੱਗੇ ਹੁੰਦੇ ਆ।
ਤਰੁਣ ਜੀ, ਤੁਸੀਂ ਐਕਸਪਰਟ ਹੋ, ਹਨਾ? ਤਾਂ ਜਿਹੜੇ ਆਮ ਲੋਕ ਨੇ, ਆਮ ਲੋਕਾਂ ਦੇ ਹੱਥਾਂ ਦੇ ਵਿੱਚ ਅੱਜ ਕੱਲ੍ਹ ਫੋਨਸ ਨੇ, ਤਾਂ ਆਮ ਲੋਕ ਉਹੀ ਫੋਨਸ ਦੇ ਜ਼ਰੀਏ ਹੀ ਡਿਜੀਟਲ ਅਰੈਸਟ ਹੋ ਰਹੇ ਨੇ, ਉੱਥੇ ਹੀ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ, ਤਾਂ ਉਹ ਕਿਵੇਂ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਦੇ ਨੇ? ਕਿਉਂਕਿ ਸਮਾਂ ਆਪਣੇ ਕੋਲੇ ਸਿਰਫ 2 ਮਿੰਟ ਦਾ ਰਹਿ ਗਿਆ, ਮੈਂ ਵਾਰੀ-ਵਾਰੀ ਤੁਹਾਡੇ ਕੋਲ ਆਵਾਂਗੀ। ਤਾਂ ਜਾਂਦੇ ਜਾਂਦੇ ਇਹ ਜ਼ਰੂਰ ਦੱਸੋ, ਕਿਵੇਂ ਲੋਕ ਆਪਣੇ ਆਪ ਨੂੰ ਸੁਰੱਖਿਅਤ ਰੱਖਣ?
ਦੇਖੋ, ਮੈਂ ਸਿੰਪਲੀ ਕਹਿੰਦਾ ਕਿ ਪਹਿਲਾਂ ਤਾਂ ਇੱਕ ਥੰਬ ਰੂਲ ਹੈ, ਉਹਨੂੰ ਕਹਿੰਦੇ ਆ ਆਪਾਂ zero trust principle, which says in digital world never trust, always verify। ਕੋਈ ਵੀ ਤੁਹਾਨੂੰ ਦਿਖਦਾ ਮੋਬਾਈਲ ਤੇ ਆਂਦਾ ਹੈ, ਕੋਈ ਮੈਸੇਜ ਆਂਦਾ ਹੈ, ਕੋਈ ਤੁਹਾਨੂੰ ਧਮਕਾਉਂਦਾ ਹੈ, ਡਰਾਉਂਦਾ ਹੈ ਜਾਂ ਕੋਈ ਤੁਹਾਨੂੰ ਲਾਲਚ ਦੇ ਰਿਹਾ ਕਿਸੇ ਚੀਜ਼ ਦਾ, ਸਸਤੇ ਦੇ ਰਿਹਾ, ਉਹਨੂੰ ਤੁਸੀਂ ਵੈਰੀਫਾਈ ਕਰੋ। ਤੁਸੀਂ ਬਲੀਵ ਨਾ ਕਰੋ, ਸਕੈਮ ਹੋ ਸਕਦਾ ਬਹੁਤ ਵੱਡਾ। ਦੂਜਾ ਨਾ, ਇੱਕ ਸਾਈਬਰ ਕ੍ਰਿਮੀਨਲ 'ਚ, ਹੈਕਰ 'ਚ ਬਹੁਤ ਬੜਾ ਫਰਕ ਹੁੰਦਾ ਹੈ। ਹੈਕਰ ਜਿਹੜੇ ਹੁੰਦੇ ਆ, ਉਹ ਟ੍ਰੇਨਡ ਟੈਕਨੀਕਲ ਹੁੰਦੇ ਆ। ਜਿਹੜੇ ਸਾਈਬਰ ਕ੍ਰਿਮੀਨਲਸ ਹੈ, they are digital ਠੱਗ, ਉਹ ਟੈਕਨੀਕ ਲੱਭ ਲੈਂਦੇ ਆ ਤੇ basically they are breaking not the technology but the psychology of the person। Psychology ਕਿੱਦਾਂ? ਜਦੋਂ ਕਿਸੇ ਨੂੰ ਲਾਲਚ ਦਿੰਦੇ ਆ ਕਿ ਸਸਤੇ ਦੇ ਰਹੇ ਆ, ਕਿ ਤੂੰ ਇਨਵੈਸਟਮੈਂਟ ਕਰਾ ਕੇ, ਕਿੰਨੇ ਇਨਵੈਸਟਮੈਂਟ ਫਰਾਡ ਹੋ ਰਹੇ ਆ ਨਾ, ਲੋਕੀ ਲਾਲਚ ਚ ਆ ਜਾਂਦੇ ਆ। ਲਾਲਚ ਬੁਰੀ ਬਲਾ ਹੈ, ਪਰ ਲੋਕੀ ਅਮਲ ਨਹੀਂ ਕਰਦੇ। ਦੂਜਾ ਕੀ ਹੈ? ਡਰਾ ਕੇ, ਧਮਕਾ ਕੇ ਮਤਲਬ ਪੈਸਾ ਕਢਾ ਰਹੇ ਹੈ। ਤੀਜਾ ਹੈ ਕਿ creating urgency, do it right now, right away, ਤੁਹਾਡਾ ਚਲਾਨ ਹੋ ਗਿਆ, APK file install ਕਰੋ। ਤੇ ਮੈਂ ਸਾਰੇ ਲੋਕਾਂ ਨੂੰ ਕਹਿੰਦਾ, ਜੋ ਤੁਸੀਂ ਮੋਬਾਈਲ 'ਚ ਦੇਖ ਰਹੇ ਹੋ, ਡਿਜੀਟਲ ਵਰਲਡ ਜੋ ਦਿਖ ਰਿਹਾ ਹੈ, ਉਹ ਸੱਚ ਨਹੀਂ ਹੋ ਸਕਦਾ, ਉਸ ਦਾ ਝੂਠ ਹੋ, ਸਕੈਮ ਹੋ। ਆਲਵੇਜ਼ ਵੈਰੀਫਾਈ ਕਰਨਾ ਹੈ, ਪਹਿਲੀ ਵਾਰ ਬਲੀਵ ਨਹੀਂ ਕਰਨਾ, ਕਿਤੇ ਲਿੰਕ ਤੇ ਕਲਿੱਕ ਨਹੀਂ ਕਰਨਾ ਹੈ। ਇੱਕ ਲਿੰਕ ਕਲਿੱਕ ਕਰਦੇ ਪੂਰਾ ਮੋਬਾਈਲ ਹੈਕ ਜਾਂ ਕੰਪਰੋਮਾਈਜ਼ ਹੋ ਜਾਂਦਾ ਹੈ। ਕੰਪਰੋਮਾਈਜ਼ ਇਸ ਵੇ ਨਾਲ ਹੁੰਦਾ ਹੈ ਕਿ ਹੈਕਰ, ਸਕੈਮਰ ਪੂਰੀ ਮੋਬਾਈਲ ਦੀ ਐਕਟੀਵਿਟੀ ਦੇਖ ਸਕਦਾ ਹੈ।
ਜੀ।
ਤੁਸੀਂ OTP ਨਹੀਂ ਦੱਸੋਗੇ, ਤੁਹਾਨੂੰ ਸਕਰੀਨ ਦੇਖ ਰਿਹਾ
ਤੁਹਾਨੂੰ ਰੋਕਣਾ ਚਾਹਾਂਗੀ ਕਿਉਂਕਿ ਸਮਾਂ ਸਾਨੂੰ ਹੋਰ ਇਜਾਜ਼ਤ ਨਹੀਂ ਦਿੰਦਾ। ਤੇ ਕੁਲਬੀਰ ਜੀ, ਜਾਂਦੇ ਜਾਂਦੇ ਚੰਦ ਸ਼ਬਦਾਂ ਦੇ ਵਿੱਚ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਜੀ, ਜੋ ਤਰੁਣ ਜੀ ਕਹਿ ਰਹੇ ਜਿੱਦਾਂ ਕਿ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਜ਼ੀਰੋ ਟਰਸਟ ਪਾਲਿਸੀ ਮਤਲਬ, ਔਰ ਸਭ ਜਿਹੜੀ ਇੱਕ ਹੋਰ ਜ਼ਰੂਰੀ ਚੀਜ਼, ਜਦੋਂ ਆਪਾਂ ਸੋਸ਼ਲ ਮੀਡੀਆ ਤੇ ਪੋਸਟ ਕਰਦੇ ਨਾ, ਖਾਸ ਕਰ ਬੱਚਿਆਂ ਦੀਆਂ ਫੋਟੋਆਂ, ਫੈਮਿਲੀ ਦੀਆਂ ਫੋਟੋਆਂ, ਆਪਾਂ ਨੂੰ ਉਸ ਤੋਂ ਸਭ ਤੋਂ ਜ਼ਿਆਦਾ ਬਚ ਕੇ ਰਹਿਣਾ ਚਾਹੀਦਾ, ਕਿਉਂਕਿ ਇਦਾਂ ਦੇ ਵੀ ਕੇਸ ਹੋਏ ਆ ਜਿਹਦੇ ਵਿੱਚ ਤੁਹਾਡੇ ਬੱਚੇ ਦੀ ਫੋਟੋਆਂ ਕਨਵਰਟ ਕਰ ਦਿੱਤੀਆਂ ਗਈਆਂ ਵੀਡੀਓ ਦੇ ਵਿੱਚ ਔਰ ਬਾਅਦ ਦੇ ਵਿੱਚ ਤੁਹਾਨੂੰ ਹੀ ਬਾਅਦ ਚੋਂ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਈਵਨ ਤੁਹਾਨੂੰ ਬਲੈਕਮੇਲ ਕੀਤਾ ਜਾਂਦਾ ਜੀ ਅਸੀਂ ਇਹਨੂੰ ਵੀਡੀਓ ਨੂੰ ਇਦਾਂ ਕਰ ਦਿਆਂਗੇ, ਕਿਉਂਕਿ AI ਦੇ ਵਿੱਚ ਕੁਝ ਵੀ ਹੋ ਸਕਦਾ।
ਜੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡੇ ਦੋਵਾਂ ਦਾ, ਤੁਸੀਂ ਸਾਡੇ ਨਾਲ ਜੁੜੇ। ਤੇ ਸਾਡੇ ਦਰਸ਼ਕਾਂ ਨੂੰ ਵੀ ਇਹੀ ਕਹਿਣਾ ਚਾਹਾਂਗੇ ਕਿ AI ਦਾ ਜ਼ਮਾਨਾ ਹੈ, ਜ਼ਰੂਰ ਇਸ ਟੈਕਨੋਲੋਜੀ ਨੂੰ ਯੂਜ਼ ਕਰੋ, ਪਰ ਉਸ ਹੱਦ ਤੱਕ ਕਰੋ ਕਿ ਤੁਹਾਡਾ ਆਪਣਾ ਕੋਈ ਨੁਕਸਾਨ ਨਾ ਹੋਵੇ ਜਾਂ ਫਿਰ ਤੁਸੀਂ ਕਿਸੇ ਦਾ ਨੁਕਸਾਨ ਨਾ ਕਰ ਸਕੋ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ ਜੀ। ਮਿਲਾਂਗੇ ਆਪਾਂ ਕੱਲ੍ਹ ਕਿਸੇ ਹੋਰ ਨਵੇਂ ਮਸਲੇ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।